ਇਹ ਹੈਗਾ ਜੀ 2021 ਮਾਡਲ ਹੈ ਜੀ।
ਹਾਂਜੀ।
60 ਹਾਰਸ ਪਾਵਰ ਹੈ।
ਠੀਕ ਹੈ ਜੀ।
ਨਾਲ ਦੇ ਟਾਇਰ ਆ, ਇਹ 850 900 ਘੰਟਾ ਚੱਲਿਆ ਵੀਰੇ। ਇਹ 2021 ਮਾਡਲ ਆ ਜੀ।
ਹਾਂਜੀ।
ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ ਇਹ ਵੀ।
ਠੀਕ ਹੈ ਜੀ।
ਨਗਦ ਕੈਸ਼ ਦਾ ਟਰੈਕਟਰ ਆ, ਨਾਲ ਦੀ ਟਾਇਰ ਟੂਰ ਇਹਦੇ। ਇਹਦਾ ਤੋਹਫਾ ਹੀ ਹੈ।
ਤੋਹਫਾ ਹੀ ਹੈ।
ਜਮਾ ਨਵਾਂ ਟਰੈਕਟਰ ਆ, ਕੰਚ ਪੀਸ।
ਠੀਕ ਹੈ, ਦੱਸ ਨਾ ਖੁੱਲ ਕੇ ਜੀ।
850 ਘੰਟਾ ਓਰੀਜਨਲ ਚੱਲਿਆ, ਪਹਿਲੀ ਪਾਰਟੀ ਦਾ। ਇਹ 2022 ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਮਗਰਲੇ ਨਾਲ ਦੇ, ਮੂਹਰਲੇ ਆਪਾਂ ਪਾਏ ਨੇ। ਇਹ 2000 ਹੈਗਾ ਜੀ 17 ਮਾਡਲ।
ਠੀਕ ਹੈ ਜੀ।
ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਇਹ ਹੈਗਾ ਬਾਈ ਸਿਕੰਦਰ 2018 ਮਾਡਲ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ, ਨਾਲ ਦੇ ਟਾਇਰ ਨੇ ਓਰੀਜਨਲ ਇਹਦੇ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਹੰਡਿਆਏ ਦੇ ਵਿੱਚ ਖੜੇ ਆ ਬਾਈ ਗੱਗੀ ਕੋਲੇ।
1000 ਘੰਟਾ ਓਰੀਜਨਲ ਚੱਲਿਆ।
ਸਤਿ ਸ੍ਰੀ ਅਕਾਲ ਬਾਈ ਗੱਗੀ, ਹੋਰ ਠੀਕ ਆ ਬਾਈ?
ਕੀ ਹਾਲ ਆ ਵੀਰੇ? ਵਧੀਆ ਵਧੀਆ ਜੀ, ਚੜ੍ਹਦੀ ਕਲਾ।
ਤੇ ਕਿੰਨੇ ਕੁ ਟਰੈਕਟਰ ਨੇ ਗੱਗੀ?
ਟਰੈਕਟਰ ਆਪਣੇ ਕੋਲੇ ਹੈਗਾ 15 ਤੋਂ 18 ਟਰੈਕਟਰ ਵੀਰੇ।
ਠੀਕ ਹੈ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਕਾਪੀ ਕਾਗਜ਼ ਬਿਲਕੁਲ ਓਕੇ ਮਿਲਣਗੇ ਵੀਰੇ, ਇੰਜਣ ਗੇਅਰ ਦੀ ਤਸੱਲੀ ਹੋਊ, ਬਾਹ ਕੇ ਅਗਲਾ ਚਲਾ ਕੇ ਫੇਰ ਸੌਦਾ ਕਰ ਲੇਗਾ।
ਠੀਕ ਠੀਕ ਹੈ।
ਹਾਂਜੀ।
ਤੇ ਬਿਲਕੁਲ ਹਾਰ ਪਾਏ ਹੁੰਦੇ ਜਿਹੜੇ ਟਰੈਕਟਰ ਉਹ ਖੜੇ ਨੇ, ਉੱਚੇ ਮਾਡਲ ਮਾਰ ਕੇ ਵਾਲੇ।
ਜਮਾਂ ਨਵਿਆਂ ਵਰਗੇ ਟਰੈਕਟਰ, ਉੱਚੇ ਮਾਡਲ ਆ ਬਾਈ ਆਪਣੇ ਕੋਲੇ। ਹਾਂ, ਜਮਾਂ ਉੱਚੇ ਨਵੇਂ ਮਾਡਲ।
ਠੀਕ ਹੈ। ਤੇ ਕਿੰਨੇ ਕੁ ਘੰਟੇ ਚੱਲੇ ਹੁੰਦੇ ਆ ਤਕਰੀਬਨ ਗੱਗੀ?
ਤਕਰੀਬਨ ਬਾਈ ਮੰਨ ਲਾ 100 ਘੰਟੇ ਤੋਂ ਲੈ ਕੇ ਆਪਣੇ ਕੋਲ 1000 ਘੰਟੇ ਦੇ ਵਿੱਚ ਵਿੱਚ ਵਾਲੇ ਟਰੈਕਟਰ ਹੀ ਹੁੰਦੇ।
ਠੀਕ ਹੈ। ਤੇ ਜਿਹੜੇ 100 ਘੰਟੇ ਤੋਂ ਲੈ ਕੇ 1000 ਘੰਟੇ ਤੱਕ ਚੱਲੇ ਹੁੰਦੇ ਆ, ਮਾਰਜਨ ਚ ਕਿਵੇਂ ਹੁੰਦੇ ਨੇ ਟਰੈਕਟਰ? ਕਿੱਥੋਂ ਸਟਾਰਟ ਹੋ ਜਾਂਦਾ ਤੁਹਾਡੇ ਕੋਲੇ
ਟਰੈਕਟਰ? ਮੰਨ ਕੇ ਚੱਲੋ ਬਾਈ ਯਾਰ, ਹੁਣ ਜਿਵੇਂ ਆਹ ਟਰੈਕਟਰ ਆ, ਇਹਦਾ ਆਪਾਂ 6.5 ਲੱਖ ਰੁਪਈਆ ਮੰਗਦੇ ਆ।
ਹਾਂ, ਠੀਕ ਹੈ ਜੀ।
5 ਲੱਖ ਤੋਂ ਤਾਂ ਹੀ ਚੱਲਦੇ ਆ ਮੰਨ ਕੇ ਚੱਲ।
5 ਲੱਖ ਤੋਂ ਤਾਂ ਹੀ ਟਰੈਕਟਰ ਹੈ ਤੁਹਾਡੇ ਕੋਲੇ।
ਹਾਂ ਹਾਂ।
ਤੇ ਲੋਕੇਸ਼ਨ ਕੀ ਪੈ ਗਈ ਬਾਈ?
ਲੋਕੇਸ਼ਨ ਆਪਣੀ ਹੈਗੀ ਆ ਜੀ ਸਟੈਂਡਰਡ ਚੌਂਕ ਹੰਡਾਇਆ, ਬਰਨਾਲਾ ਜ਼ਿਲ੍ਹਾ ਗਾ, ਡਿਸਟ੍ਰਿਕਟ ਬਰਨਾਲਾ।
ਠੀਕ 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 ਹੈ ਜੀ।
ਆਹ ਸਾਹਮਣੇ ਚੌਂਕ ਆ ਵੀਰੇ, ਇੱਥੋਂ 5-7 ਕਿੱਲਿਆਂ ਦੀ ਬਾਈ ਤੇ ਨੈਸ਼ਨਲ ਹੋਟਲ ਦੇ ਬਿਲਕੁਲ ਨਾਲ ਆਪਣਾ ਸ਼ੋਰੂਮ ਆ ਟਰੈਕਟਰਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਸੋਨਾਲੀਕਾ 60 ਦੇ ਤੋਂ RX ਤੋਂ। ਇਹਦੇ ਬਾਰੇ ਦੱਸੀ ਬਾਈ ਸਿਕੰਦਰਾ ਤੋਂ।
ਇਹ ਹੈਗਾ ਜੀ 2021 ਮਾਡਲ ਆ ਜੀ।
ਹਾਂਜੀ।
60 ਹਾਰਸ ਪਾਵਰ ਹੈ, ਨਾਲ ਦੇ ਟਾਇਰ ਆ, ਇਹ 850 900 ਘੰਟਾ ਚੱਲਿਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਆਈ PTO ਹੈਗਾ, ਸਾਈਡ ਕਲੱਚ ਹੈ ਤੇ ਜਮਾ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ, ਸਾਰਾ ਓਰੀਜਨਲ ਟਰੈਕਟਰ ਵੀਰੇ।
IPTO ਆ। ਠੀਕ ਹੈ ਜੀ। ਠੀਕ ਠੀਕ ਹੈ ਜੀ। ਚੇਂਜਰ ਮੈਟ ਆ ਗਿਆ ਹਨਾ?
ਚੇਂਜਰ 3 ਸਪੀਡ।
ਠੀਕ ਹੈ ਜੀ।
ਹਾਂਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਕਿੰਨੇ ਕੁ ਘੰਟੇ ਚੱਲਿਆ ਹੋਣਾ ਕਿ ਤਕਰੀਬਨ ਇਹ?
ਇਹ 850 900 ਘੰਟਾ ਚੱਲਿਆ ਵੀਰੇ।
850-900 ਘੰਟਾ।
ਹਾਂਜੀ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਜੀ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਟੌਪ ਮਾਡਲ ਹੈ।
ਟੌਪ ਮਾਡਲ ਹੈ ਵੀਰੇ, ਫੁੱਲ ਟੌਪ।
ਕਿੰਨੇ ਮਾਡਲ?
21 ਮਾਡਲ ਹੈ ਜੀ।
21 ਮਾਡਲ ਦਾ ਰੇਟ
ਇਹਦਾ ਰੇਟ ਹੈ ਜੀ 6,40,000 ਰੁਪਈਆ।
ਗੱਗੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ, ਡਿਸਕਾਊਂਟ ਵਧੀਆ ਜਿਹਾ ਕਰ ਦੇ ਉਹਨੂੰ।
ਕਰਦੇ ਆਂ, ਕੋਈ ਗੱਲ ਨਹੀਂ ਵੀਰੇ, ਆਪਾਂ ਨੂੰ ਆ ਕੇ ਦੱਸ ਦੇ ਨਾਲ ਲੈ ਦੇ ਤੁਹਾਡਾ ਵੀ ਸਿਕੰਦਰ ਦੀ ਵੀਡੀਓ ਦੇਖ ਕੇ ਆਇਆ ਵੀ।
ਕਿੰਨਾ? ਮੇਰੇ ਤੇ ਕਿੰਨਾ ਡਿਸਕਾਊਂਟ ਹੈ ਇਕੱਲੇ ਤੇ?
ਆਪਾਂ ਸੌਦੇ ਤੋਂ ਬਾਅਦ ਵੀ 10,000 ਰੁਪਈਆ ਡਿਸਕਾਊਂਟ ਕਰਦੇ ਆਂ।
ਸੌਦੇ ਤੋਂ ਬਾਅਦ ਵੀ ਮਿੱਤਰੋ ਤੁਸੀਂ ਮੇਰਾ ਨਾਂ ਹੀ ਲੈਣਾ ਇਕੱਲਾ ਆ ਕੇ ਵੀ ਫਲਾਨੇ ਬੰਦੇ ਦੀ ਵੀਡੀਓ ਦੇਖ ਕੇ ਆਏ ਬਾਈ, ਤੇ 10,000 ਰੁਪਇਆ ਬਾਈ ਕਹਿੰਦਾ ਡਿਸਕਾਊਂਟ ਕਰ ਦਿਆਂਗੇ ਆਪਾਂ।
ਹਾਂ,
ਤੇ ਮੂਹਰੇ ਆ,
ਸੌਦੇ ਵੇਲੇ ਆਪਾਂ ਨੂੰ ਦੱਸ ਦੇ ਬਸ ਵੀ ਆਪਾਂ ਸਿਕੰਦਰ ਆਪਾਂ 10,000 ਪਹਿਲੇ ਹੀ ਛੱਡ ਦਿਆਂਗੇ।
ਠੀਕ ਹੈ ਜੀ, ਮੂਹਰੇ ਆ ਗਿਆ ਪ੍ਰੀਤ 6049, ਘੋੜਾ ਬੰਪਰ ਲੱਗਿਆ ਹੋਇਆ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਦੱਸੀ ਇਹਦੇ ਬਾਰੇ।
ਇਹ 2021 ਮਾਡਲ ਆ ਜੀ।
ਹਾਂਜੀ।
ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ ਇਹ ਵੀ।
ਠੀਕ ਹੈ ਜੀ।
ਨਗਦ ਕੈਸ਼ ਦਾ ਟਰੈਕਟਰ ਆ, ਨਾਲ ਦੀ ਟਾਇਰ ਟੂਰ ਇਹਦੇ।
ਠੀਕ ਹੈ ਜੀ।
ਤੇ ਟਰੈਕਟਰ ਇਹ ਵੀ ਓਰੀਜਨਲ ਆ ਵੀਰੇ ਸਾਰਾ।
ਸਾਰਾ ਰੀਜਨਲ ਹੈ।
ਹਾਂਜੀ ਵੀਰੇ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਟੌਪ ਮਾਡਲ ਆ ਵੀਰੇ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਬਿਲਕੁਲ ਨਵਾਂ ਟਰੈਕਟਰ।
ਠੀਕ ਹੈ ਜੀ। ਟਾਇਰ ਕਿੰਨੇ ਕੁ ਪੈਸੇ ਪਏ ਹੋਣੇ ਗੱਗੀ?
ਟਾਇਰ ਹੋਣਗੇ 75 80 ਪੈਸੇ ਬਾਈ ਨਾਲ ਦੇ।
75 80 ਪੈਸੇ ਟਾਇਰ।
ਆਹ ਨਿਕਲ ਵਗੈਰਾ ਦੇ ਨਾਲ ਉਵੇਂ ਹੀ ਪਿਆ, ਨਹੀਂ ਚੱਲਿਆ ਵਾਲਾ ਹੋਵੇ ਖੁੱਲ ਕੇ ਖਰਾਬ ਹੋ ਜਾਂਦੇ ਨਾਲ।
ਠੀਕ ਹੈ ਜੀ। ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ?
21 ਮਾਡਲ ਹੈ, 21 ਦੀ ਮਾਰਕ ਹੈ। ਇਹ ਵੀ 1000 ਘੰਟਾ ਤਕਰੀਬਨ ਚੱਲਿਆ ਹੋਇਆ ਵੀਰੇ, 1000 1100।
ਠੀਕ ਹੈ।
ਹਾਂ, 2021।
ਤੇ ਮਾਡਲ ਇਹ 21 ਆ ਗਿਆ ਤੇ ਰੇਟ
ਰੇਟ ਇਹਦਾ 4.5 ਲੱਖ ਰੁਪਈਆ ਮੰਗਦੇ ਆ।
4.5 ਲੱਖ।
ਹਾਂਜੀ,
4.5 ਲੱਖ ਮਿੱਤਰੋ ਇਹਦੀ ਡਿਮਾਂਡ ਹੈ। ਮੌਕੇ ਦਾ
ਮੌਕੇ ਤੇ ਮਾਨਤਾਨ ਫੁੱਲ ਕਰ ਦਿਆਂਗੇ ਜੀ।
ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ ਟਰੈਕਟਰ 3730, tractor check ਕਰ ਸਕਦੇ ਹੋ।
ਇਹਦਾ ਤੋਹਫਾ ਹੀ ਹੈ, ਜਮਾ ਨਵਾਂ ਟਰੈਕਟਰ ਆ, ਕੰਚ ਪੀਸ।
ਤੋਹਫਾ ਹੀ ਹੈ। ਠੀਕ ਹੈ, ਦੱਸ ਨਾ ਖੁੱਲ ਕੇ ਜੀ।
850 ਘੰਟਾ ਓਰੀਜਨਲ ਚੱਲਿਆ, ਪਹਿਲੀ ਪਾਰਟੀ ਦਾ, ਘੋੜਾ ਬੈਂਪਰ ਲੱਗਿਆ ਹੈਵੀ, ਮੂਹਰਲੇ ਜਹਾਜ਼ੀ ਟਾਇਰ ਪਏ ਆ, ਵੱਡਾ 45,000 ਦਾ ਡੈਕ ਲੱਗਿਆ ਹੋਇਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਲਾਉਣਾ ਕੁਛ ਨਹੀਂ ਇਹ ਤੋਂ, ਐਂ ਦੇਣਾ ਸਾਰਾ ਕੁਛ, ਐਂ ਦੇਣਾ।
ਕੁਛ ਨਹੀਂ ਲਾਉਣਾ, ਕਨੋਪੀ ਵਗੈਰਾ ਲੱਗੀ ਹੋਈ ਹੈ। ਠੀਕ ਹੈ। ਟਾਇਰਾਂ ਦੀ ਕੰਡੀਸ਼ਨ?
ਬਾਕੀ ਸਾਰਾ ਟਰੈਕਟਰ ਓਰੀਜਨਲ ਹੈ, ਟਾਇਰ ਨਾਲ ਦੇ ਹੋਣਗੇ 80 ਤੋਂ 85 ਪੈਸੇ ਵੀਰੇ, ਕਿਸੇ 10 ਨੰਬਰ ਦੇ ਨਟ ਨੂੰ ਵੀ ਨਹੀਂ ਚਾਬੀ ਲੱਗੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਕੰਪੈਸਿਟੀ ਜੈਕ ਲੱਗਿਆ ਹੋਇਆ ਨਾ।
ਹਾਂ, ਟੌਪ ਮਾਡਲ ਹੈ ਜੀ, 2020 ਮਾਡਲ ਹੈ, 20 ਦੇ ਮਾਰ ਕੇ ਹੈ ਜੀ, ਜਮਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ।
ਲਾਉਣਾ ਆਪਾਂ ਕੁਛ ਨਹੀਂ ਇਹਦੇ, ਜਿਵੇਂ ਹੈਗਾ ਆਪਾਂ ਹੀ ਦੇਣਾ।
ਠੀਕ, ਹਾਂਜੀ, ਠੀਕ ਹੈ ਜੀ। ਤੇ ਚੱਲਿਆ ਕਿੰਨਾ ਕੁ ਹੋਣਾ?
ਇਹ 850 ਘੰਟਾ ਚੱਲਿਆ ਹੋਇਆ ਬਾਈ।
850।
ਹਾਂ, ਪਹਿਲੀ ਪਾਰਟੀ ਦਾ, ਪੰਜਾਬ ਨੰਬਰ ਹੈ, ਮਾਡਲ 2020।
ਤੇ ਪਹਿਲੀ ਪਾਰਟੀ ਦਾ ਮਾਡਲ ਇਹ 20 ਦਾ ਤੇ ਰੇਟ
ਹਾਂਜੀ, ਰੇਟ ਇਹਦਾ ਹੈਗਾ ਜੀ 7,95,000 ਰੁਪਈਆ।
ਦੇਣਾ ਕਿੰਨੇ ਦਾ?
ਉਹ ਮੌਕੇ ਤੇ ਕਰ ਲਾਂਗੇ, ਕੋਈ ਨਹੀਂ, ਬੰਦੇ ਆ ਕੇ ਫਿੱਟ ਕਰਨ, ਰੇਟ ਮੌਕੇ ਤੇ ਕਰ ਲਾਂਗੇ।
ਹਾਂਜੀ, ਮੌਕੇ ਤੇ ਹੋ ਜੀ।
ਬਿਲਕੁਲ ਨਵਾਂ ਟਰੈਕਟਰ ਆ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਮਿੱਤਰੋ। ਮੂਹਰੇ ਆ ਗਿਆ 56 20 4 ਵੀਲ, ਇਹਦੇ ਬਾਰੇ ਦੱਸੀ ਬਾਈ।
ਇਹ 2022 ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਮਗਰਲੇ ਨਾਲ ਦੇ, ਮੂਹਰਲੇ ਆਪਾਂ ਪਾਏ ਨੇ।
ਠੀਕ ਹੈ ਜੀ।
ਮੂਹਰਲੇ ਟਾਇਰ ਅਲਾਈਨਮੈਂਟ ਆਊਟ, ਮੂਹਰੋਂ ਥੋੜਾ ਭਾਰਾ ਹੁੰਦਾ ਨਾ, ਘਸਾਅ ਵੱਧ ਦਿੰਦਾ ਫੋਰ ਵੀਲ।
ਠੀਕ ਹੈ। ਠੀਕ ਹੈ ਜੀ।
ਟਰੈਕਟਰ ਬਿਲਕੁਲ ਨਵਾਂ ਇਹ ਵੀ, 900 9 950 ਘੰਟਾ ਚੱਲਿਆ ਇਹ ਵੀ ਵੀਰੇ।
ਠੀਕ ਹੈ ਜੀ। 950 ਘੰਟਾ।
ਹਾਂਜੀ, ਪੰਜਾਬ ਨੰਬਰ ਇਹਦਾ ਜੀ, ਪਹਿਲੀ ਪਾਰਟੀ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਨਵਾਂ ਗੇ ਵੀ।
ਠੀਕ ਹੈ ਜੀ।
ਰੇਟ ਇਹਦਾ ਆਪਾਂ 13,20,000 ਰੁਪਈਆ ਮੰਗਦੇ ਆ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਸੌਦਾ ਜਿਵੇਂ ਹੋਇਆ ਐਡਜਸਟਮੈਂਟ ਉਵੇਂ ਕਰ ਲਾਂਗੇ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ।
ਨਵਾਂ ਟਰੈਕਟਰ ਹੈ, ਪੰਜਾਬ ਨੰਬਰ ਆ,
ਬਾਕੀ ਮੌਕੇ ਤੇ ਕਰੋਗੇ ਡਿਸਕਾਊਂਟ?
ਮੌਕੇ ਤੇ ਕਰ ਦਿਆਂਗੇ ਵੀਰੇ।
ਡਿਸਕਾਊਂਟ ਹੋਊ ਮੌਕੇ ਤੇ ਬਾਈ।
ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਹੁੱਡ ਹੱਡ ਲੱਗੀ ਹੋਈ ਹੈ ਤੇ ਹਾਰ ਪਾਇਆ ਪਿਆ, ਫੁਲਕਾਰੀ ਬਾਈ ਦੇ ਦੇਣਗੇ। ਮੂਹਰੇ ਆ ਗਿਆ ਸਟੈਂਡਰਡ।
ਇਹ 2000 ਹੈਗਾ ਜੀ 17 ਮਾਡਲ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ, 60 ਹਾਰਸ ਪਾਵਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਚੰਗਾ ਇਹ ਵੀ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਇਹਦੇ 75 ਪੈਸੇ ਨਾਲ ਦੇ ਜੀ।
75 ਪੈਸੇ ਟਾਇਰ ਨਾਲ ਦੇ ਪਏ ਨੇ ਬਾਈ।
ਹਾਂਜੀ, ਜਮਾ ਨਵਾਂ ਟਰੈਕਟਰ ਹੈ ਵੀ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਚਲਾ ਕੇ ਅਗਲਾ ਚੈੱਕ ਕਰਕੇ ਲੈ ਜਾਓ।
ਵਾਹ ਕੇ ਚਲਾ ਕੇ ਚੈੱਕ ਕਰਕੇ ਜਾ ਸਕਦੇ ਹੋ ਬਾਈ।
ਹਾਂਜੀ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਵੀਰੇ, ਸਾਰਾ ਕੁਝ ਨਾਲ ਹੀ ਆ, ਲਾਉਣਾ ਆਪਾਂ ਕੁਛ।
ਤੇ ਮਾਡਲ 17 ਦਾ ਰੇਟ
ਇਹਦਾ ਰੇਟ ਹੈਗਾ 4,35,000 ਰੁਪਈਆ, ਮੌਕੇ ਤੇ 4,10,000 ਦਾ ਦੇ ਦਾਂਗੇ।
ਮੌਕੇ ਦਾ 4,10,000 ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਚੰਗਾ ਹੈ।
ਲਓ ਵੀ ਮਿੱਤਰੋ, ਮੂਹਰੇ ਆ ਗਿਆ 5630 ਪਲੱਸ ਯੂਜੀ ਗੇਅਰ ਵਾਲਾ। ਦੱਸੀ ਬਾਈ ਇਹਦੇ ਬਾਰੇ।
ਇਹ ਹੈਗਾ ਬਾਈ ਸਿਕੰਦਰ 2018 ਮਾਡਲ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ, ਨਾਲ ਦੇ ਟਾਇਰ ਨੇ ਓਰੀਜਨਲ ਇਹਦੇ।
ਠੀਕ ਹੈ ਜੀ।
1000 ਘੰਟਾ ਓਰੀਜਨਲ ਚੱਲਿਆ।
1000 ਘੰਟਾ।
ਮੂਹਰੇ ਵੇਟ ਆ ਇਹਦੇ, ਮਗਰ ਡਬਲ ਡਬਲ ਵੇਟ ਨੇ।
ਠੀਕ ਹੈ ਜੀ।
18 9 30 ਵਾਲੇ ਟਾਇਰ ਨੇ ਇਹਦੇ।
ਠੀਕ ਹੈ ਜੀ।
ਜਮਾ ਨਵਾਂ ਟਰੈਕਟਰ ਹੈ।
ਜਮਾ ਨਵਾਂ ਹੈ।
ਇਹ ਮਿਲਦਾ ਨਹੀਂ ਛੇਤੀ।
ਠੀਕ ਹੈ ਜੀ।
ਬਲੈਕ 'ਚ ਹੀ ਹੈ ਇਹ।
ਬਲੈਕ 'ਚ ਹੀ ਹੈ?
ਹਾਂ।
ਠੀਕ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਫਿਰ?
ਮਾਡਲ 2018, ਰੇਟ ਇਹਦਾ ਆਪਾਂ ਰੱਖਿਆ 17.5 ਲੱਖ।
ਦੇਣਾ ਕਿੰਨੇ ਦਾ?
17.25 ਦਾ ਦੇ ਦਾਂਗੇ, 17 ਦਾ ਦੇ ਦਾਂਗੇ।
17 ਦਾ।
ਹਾਂ, 50,000 ਰੁਪਏ ਡਿਸਕਾਊਂਟ ਕਰ ਦਾਂਗੇ।
50,000 ਰੁਪਇਆ ਮਿੱਤਰੋ ਇਹ ਚੋਂ ਡਿਸਕਾਊਂਟ ਹੋ ਜੂ। ਆਜੋ ਬਾਈ ਨਾਲ ਕਰੀਏ ਗੱਲ, ਆਜੋ ਫਿਰ। ਤੋਂ ਇਲਾਵਾ ਬਾਈ ਹੋਰ
ਟਰੈਕਟਰ ਹੋਰ ਵੀ ਹੁੰਦੇ ਆਪਣੇ ਕੋਲੇ, ਕੁਛ ਕਿਰਾਇਆ ਕਰੂਏ ਤੇ ਗਏ ਹੋਏ ਆ ਵੀਰੇ, ਜਿਵੇਂ ਹੁਣ ਮੱਕੀ ਵਾਲੀ ਮਸ਼ੀਨ।
ਠੀਕ ਹੈ। ਪਾਰਟਨਰ ਕਈ ਹੋ ਤੁਸੀਂ ਹਨਾ?
ਪਾਰਟਨਰ ਚਾਰ ਆ ਵੀਰੇ ਇੱਥੇ, ਟਰੈਕਟਰ ਸਾਰਿਆਂ ਦੇ ਅੱਡੋ ਅੱਡ ਨੇ।
ਠੀਕ, ਅੱਡੋ ਅੱਡ ਹੁੰਦੇ ਆ।
ਹਾਂਜੀ,
ਹੁਣ ਤੇਰੇ ਕੋਲੇ ਇਸ ਟਾਈਮ 6 ਟਰੈਕਟਰ ਨੇ।
6 ਆ। ਹਾਂਜੀ
ਠੀਕ ਹੈ। ਤੇ ਛੇਆਂ ਦਾ ਤੂੰ ਮਾਲਕ ਹੈ।
ਹਾਂਜੀ ਵੀਰੇ।
ਠੀਕ ਹੈ। ਤੇ ਲੋਕੇਸ਼ਨ ਦੁਬਾਰਾ ਬੋਲ ਦੇ।
ਲੋਕੇਸ਼ਨ ਸਟੈਂਡਰਡ ਚੌਂਕ ਹੰਡਾਇਆ ਵੀਰੇ, ਨੈਸ਼ਨਲ ਹੋਟਲ ਦੇ ਨਾਲ ਬਿਲਕੁਲ, ਡਿਸਟ੍ਰਿਕਟ ਬਰਨਾਲਾ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਆਪਣਾ ਹੈਗਾ 97817 14970।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ ਬਾਈ, ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ ਵੀਰੇ।
ਕਿਉਂਕਿ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਗਰਮੀ ਓਏ।